ਆਪ ਸਾਰੇ ਜਾਣਦੇ ਹਾਂ ਕਿ ਬੀਬੀਆਂ ਅ, ਇੱਕੋ ਵੱਡੇ ਵਾਰਡ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ Prabh Aasra ਸੰਸਥਾ ਵਿੱਚ ਉਧਰ ਰਹਿ ਰਹੀਆਂ ਸੀ। ਵਿੱਚ ਕੁਝ ਬੀਬੀਆਂ ਨੂੰ ਸਾਨੂੰ ਸ਼ੈੱਡ ਵਿੱਚ ਪਾਉਣਾ ਪੈ ਰਿਹਾ ਸੀ ਤੇ ਕੁਝ ਕਾਫੀ ਜ਼ਿਆਦਾ ਟਾਈਟ ਸੀਗੇ ਤੇ ਇੱਕ ਇੱਕ ਬੈੱਡ ਤੇ ਦੋ ਦੋ ਬੀਬੀਆਂ ਬੈੱਡ ਨੂੰ ਸ਼ੇਅਰ ਕਰ ਰਹੀਆਂ ਸੀਗੀਆਂ। ਤੇ ਇਹਨਾਂ ਨੂੰ ਰੀਹੈਬਿਲਿਟੇਸ਼ਨ ਚ ਪਾਉਣ ਲਈ, ਇਹਨਾਂ ਨੂੰ ਹੋਰ ਇੰਪਰੂਵਮੈਂਟ ਵੱਲ ਲੈ ਕੇ ਜਾਣ ਲਈ ਕਾਫੀ ਲੰਬੇ ਸਮੇਂ ਤੋਂ ਇਹ ਬਿਲਡਿੰਗ ਬਣਾ ਰਹੇ ਸੀਗੇ ਤੇ ਜਿਹੜੀ ਕਿ ਹੁਣ ਬਣ ਕੇ ਤਿਆਰ ਹੋ ਗਈ ਹੈ। ਤੇ ਇਹਦੇ ਵਿੱਚ ਬੈੱਡ ਲਗਾਏ ਗਏ, ਜਿਵੇਂ ਹਜੇ ਹੋਰ ਵੀ ਅਸੀਂ ਬੈੱਡ ਬੈੱਡਾਂ ਦਾ ਇੰਤਜ਼ਾਮ ਕਰ ਰਹੇ ਹਾਂ ਤਾਂ ਕਿ ਬੀਬੀਆਂ ਨੂੰ ਉਧਰੋਂ ਹੋਰ ਨੂੰ ਵੀ ਸ਼ਿਫਟ ਕੀਤਾ ਜਾ ਸਕੇ। ਇਹ ਉਹ ਬੀਬੀਆਂ ਹਨ ਜਿਨ੍ਹਾਂ ਨੂੰ ਜਿਹੜੀਆਂ ਕਿ ਥੋੜ੍ਹੀਆਂ ਜਿਹੀਆਂ ਇੰਪਰੂਵ ਹੋ ਚੁੱਕੀਆਂ ਹਨ, ਸਟੇਬਲ ਹਨ ਕੁਝ, ਤੇ ਨਾਲੇ ਹੀ ਇਹਨਾਂ ਦੇ ਵਿੱਚ ਗੇਮਸ ਵਾਲੇ ਬੱਚੇ ਹਨ ਤੇ ਜਿਹੜੇ ਲੰਗਰ ਦੇ ਵਿੱਚ ਸੇਵਾ ਕਰਦੀਆਂ ਉਹ ਬੀਬੀਆਂ ਹਨ, ਜਿਹੜੀਆਂ ਕਿ ਕਾਫੀ ਹੱਦ ਤੱਕ ਅੱਗੇ ਨਾਲੋਂ ਇੰਪਰੂਵ ਹੋ ਗਈਆਂ। ਅ, ਤੇ ਉਹਨਾਂ ਨੂੰ ਕਿਉਂਕਿ ਜਦੋਂ ਜ਼ਿਆਦਾ ਮਾਨਸਿਕ ਰੋਗੀਆਂ ਵਿੱਚ ਰੱਖਿਆ ਜਾਂਦਾ ਤਾਂ ਫਿਰ ਤੇ ਬਿਮਾਰ ਹੋਣ ਦਾ ਚਾਂਸ ਹੁੰਦਾ। ਇਸ ਕਰਕੇ ਇਹਨਾਂ ਨੂੰ ਅਲੱਗ ਇਨਵਾਇਰਨਮੈਂਟ ਦੇਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਤੇ ਇਹਨਾਂ ਨੂੰ ਅ, ਕੋਸ਼ਿਸ਼ ਕਰਾਂਗੇ ਕਿ ਇੱਥੇ ਕਾਫੀ ਵਧੀਆ ਇਨਵਾਇਰਨਮੈਂਟ ਮਿਲੇ। ਤੇ ਨਾਲ ਹੀ ਵੋਕੇਸ਼ਨਲ ਤੇ ਵਿੰਗ ਵੀ ਸਾਡਾ ਬਿਲਕੁਲ ਨਾਲ ਹੈਗਾ, ਫਿਜ਼ੀਓਥੈਰੇਪੀ ਵਿੰਗ ਨਾਲ ਹੈਗਾ ਤੇ ਗੇਮਸ ਵਾਸਤੇ ਇਹਨਾਂ ਦੇ ਵੱਡੇ ਵੱਡੇ ਹਾਲ ਵੀ ਬਣਾਏ ਗਏ ਹੈਗੇ ਆ, ਜਿਹੜੇ ਕਿ ਇੰਡੋਰ ਗੇਮਸ ਇਹਨਾਂ ਨੂੰ ਅਸੀਂ ਅ, ਸਿਖਾ ਰਹੇ ਹੈਗੇ ਆ। ਤੇ ਇੱਥੋਂ ਇਹਨਾਂ ਦਾ ਲੰਗਰ ਹਾਲ ਵੀ ਬਿਲਕੁਲ ਨੀਚੇ ਬੇਸਮੈਂਟ 'ਚ ਹੈਗਾ ਤੇ ਉੱਥੇ ਵੀ ਇਹਨਾਂ ਨੂੰ ਜਾਣ 'ਚ ਸੁਖਾਲਾ ਹੋਏਗਾ। ਤੇ ਆਸ ਹੈ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਵਿੱਚ ਇੰਪਰੂਵਮੈਂਟ ਹੋਰ ਵੀ ਜ਼ਿਆਦਾ ਹੋਏਗੀ ਤੇ ਤਾਂ ਕਿ ਇਹ ਇੰਡੀਪੈਂਡੈਂਟ ਡਿਸੀਜਨ ਲੈਣ ਯੋਗ ਹੋ ਜਾਣਗੀਆਂ।